ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਂਦੀ। ਇਹ ਜੋ ਖਬਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਲਾਡੋਵਾਲ ਟੋਲ ਪਲਾਜ਼ਾ ਤੋਂ ਏ, ਜਿੱਥੇ ਬੀਤੇ ਦਿਨੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਟੋਲ ਬੰਦ ਕਰਵਾ ਕੇ ਧਰਨਾ ਪ੍ਰਦਰਸ਼ਨ ਅਤੇ ਰੋਸ ਮੁਜ਼ਾਹਰਾ ਕੀਤਾ ਗਿਆ। ਕਿਸਾਨ ਯੂਨੀਅਨ ਦੇ ਆਗੂਆਂ ਦਾ ਇਹ ਕਹਿਣਾ ਸੀ ਕਿ ਬੜੇ ਲੰਬੇ ਅਰਸੇ ਤੋਂ ਰਾਹੋਂ ਰੋਡ ਦਾ ਕੰਮ ਨਾ ਹੋਣ ਕਰਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਏ ਕਿ ਇਸ ਰਾਹੋਂ ਰੋਡ ਦਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕਰਵਾ ਦਿੱਤਾ ਜਾਵੇ, ਕਿਉਂਕਿ ਰਾਹੋਂ ਰੋਡ ਬਹੁਤ ਸਾਰੇ ਪਿੰਡਾਂ ਨੂੰ ਨਾਲ ਜੋੜਦਾ ਏ ਤੇ ਪਿੰਡ ਦੇ ਸਾਰੇ ਲੋਕ ਕੰਮਕਾਜ ਕਰਨ ਲਈ ਇਸੇ ਰੋਡ ਤੋਂ ਹੀ ਲੁਧਿਆਣਾ ਸ਼ਹਿਰ ਵਿੱਚ ਆਉਂਦੇ ਹਨ। ਰੋਡ ਟੁੱਟਾ ਹੋਣ ਕਰਕੇ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਧਰਨਾ ਕਰੀਬ ਦੋ ਤੋਂ ਤਿੰਨ ਘੰਟੇ ਤੱਕ ਲਗਾਤਾਰ ਚੱਲਿਆ। ਇਸ ਦੌਰਾਨ ਕਿਸੇ ਵੀ ਵਹੀਕਲ ਦਾ ਟੋਲ ਟੈਕਸ ਨਹੀਂ ਕੱਟਣ ਦਿੱਤਾ ਗਿਆ। ਇਸ ਮੌਕੇ ਤੇ ਪੁੱਜੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਿਸਾਨ ਯੂਨੀਅਨ ਦੇ ਆਗੂਆਂ ਨਾਲ ਗੱਲਬਾਤ ਕਰਦਿਆਂ ਭਰੋਸਾ ਦਿਵਾਇਆ ਕਿ ਬਾਈ ਸਤੰਬਰ ਯਾਨੀ ਕਿ ਅੱਜ ਦੇ ਦਿਨ ਤੋਂ ਰਾਹੋਂ ਰੋਡ ਦਾ ਨਿਰਮਾਣ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ। ਲੁਧਿਆਣਾ ਤੋਂ ਸੁਖਵਿੰਦਰ ਸੁੱਖੀ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਡਾ ਇੱਕ ਤੇ ਰਾਹੋਂ ਰੋਡ ਦਾ ਮੁੱਦਾ ਸੀ, ਉਹ ਕਲੀਅਰ ਹੋ ਗਿਆ, ਉਹ ਕੱਲ੍ਹ ਤੋਂ ਸ਼ੁਰੂ ਕਰ ਰਹੇ ਨੇ। ਦੂਜਾ ਸਾਡਾ ਰੇਹੜੀਆਂ ਦਾ, ਫੜੀਆਂ ਦਾ ਮਸਲਾ ਸੀਗਾ।
ਚੱਲਣ ਨਹੀਂ ਦਿੰਦੇ।
ਦਿਲਬਾਗ ਜੀ, ਕੀ ਫੈਸਲਾ ਲਿੱਤਾ ਗਿਆ ਜੀ?
ਤੁਹਾਡੇ ਸਾਹਮਣੇ ਪ੍ਰਸ਼ਾਸਨ ਨੇ ਕਹਿ ਦਿੱਤਾ ਵੀ ਕੱਲ੍ਹ ਸਵੇਰੇ ਸ਼ੁਰੂ ਕਰਾਵਾਂਗੇ ਰਾਹੋਂ ਰੋਡ ਤੇ ਰੇਹੜੀਆਂ ਫੜੀਆਂ ਨੂੰ ਚੁਕਾਵਾਂਗੇ।
ਅੱਛਾ, ਤੇ ਰ- ਰਾਹੋਂ ਰੋਡ ਦਾ ਮੁੱਦਾ ਲੈ ਕੇ ਆਏ ਸੀ, ਅਜੇ ਟੂਲ ਪਲਾਜ਼ਾ ਫ੍ਰੀ ਕਰਾਇਆ ਸੀਗਾ, ਉਸ ਨੂੰ ਲੈ ਕੇ ਕੀ ਡਿਸੀਜਨ ਲਿੱਤਾ ਗਿਆ?
ਹਾਂਜੀ ਹਾਂਜੀ ਰਾਹੋਂ ਉਹਨੂੰ ਲੈ ਕੇ ਇਹ ਡਿਸੀਜਨ ਆ ਵੀ ਇੱਥੇ ਅਫਸਰ ਸਾਰੇ ਆਏ ਸੀ, ਉਹਨਾਂ ਨੇ ਕਹਿ ਦਿੱਤਾ ਕਿ ਸਵੇਰੇ ਹੀ ਰਾਹੋਂ ਰੋਡ ਸ਼ੁਰੂ ਕਰਾਵਾਂਗੇ।
ਅੱਛਾ, ਜੇ ਜੇਕਰ ਜੇਕਰ ਨਾ ਹੁੰਦਾ ਆ ਫਿਰ?
ਫੇਰ ਆ ਜਾਂਗੇ, ਫਿਰ ਕੀ ਕਰਾਂਗੇ, ਫਿਰ ਇੱਥੇ ਫੇਰ ਆ ਜਾਂਗੇ।
ਅੱਛਾ।
ਇਹੀ ਆ ਸਾਡੇ ਕੋਲ ਹੱਲ ਹੀ ਇਹ ਆ।
ਜਿਵੇਂ ਕਿ ਰੇਹੜੀ ਫੜੀ ਵਾਲੇ ਸੀਗੇ, ਉਹਨਾਂ ਬਾਰੇ ਕੀ ਕਿਹਾ ਗਿਆ?
ਉਹ ਰੇਹੜੀ ਫੜੀ ਸਾਰੀ ਚੁਕਾਤੀ, ਉਹ ਕਹਿੰਦੇ ਰੈਗੂਲਰ ਚੁਕਾ ਕੇ ਰੱਖਾਂਗੇ, ਨਹੀਂ ਲਾਉਣਾ। ਚਲੋ ਕੋਈ ਆ, ਸਾਡੇ ਕੋਲ ਹੱਲ ਹੀ ਇਹ ਆ। ਹਾਂ, ਉਹ ਰੇਹੜੀ ਫੜੀ ਸਾਰੀ ਚੁਕਾਤੀ, ਉਹ ਕਹਿੰਦੇ ਰੈਗੂਲਰ ਚੁਕਾ ਕੇ ਰੱਖਾਂਗੇ, ਨਹੀਂ ਲਾਉਣ ਦਿੰਦੇ ਅਸੀਂ।
ਜਿਵੇਂ ਕਿ ਰੇਹੜੀ ਫੜੀ ਵਾਲੇ ਸੀਗੇ, ਉਹਨਾਂ ਬਾਰੇ ਕੀ ਕਿਹਾ ਗਿਆ?
ਠੀਕ ਹੈ ਨਾ?
ਦੇਖੋ, ਰਾਹੋਂ ਰੋਡ ਦੇ ਮੁੱਦੇ ਨੂੰ ਲੈ ਕੇ ਅਸੀਂ ਟੋਲ ਪਲਾਜ਼ੇ ਤੇ ਆਏ ਸੀਗੇ। ਜਿਹੜੇ ਐਸਡੀ ਮੈਮ ਮੈਡਮ ਜਿਹੜੇ ਆ ਉਹ ਇੱਥੇ ਆਏ ਆ। ਇਹਨਾਂ ਨੇ ਪੀਡਬਲਯੂਡੀ ਦੇ ਅਧਿਕਾਰੀ, ਐਕਸੀਅਨ ਵਗੈਰਾ ਵੀ ਇੱਥੇ ਐਸਡੀਓ ਆਏ ਆ। ਉਹਨਾਂ ਨੇ ਹੁਣ ਕੱਲ੍ਹ ਤੋਂ ਹੀ ਰਾਹੋਂ ਰੋਡ ਦਾ ਕੰਮ ਸ਼ੁਰੂ ਕਰਨ ਦਾ ਔਰ ਜਿਹੜੀਆਂ ਲਿੰਕਾਂ ਦਾ ਕੰਮ ਸ਼ੁਰੂ ਕਰਨ ਦਾ ਉਹਨੇ ਭਰੋਸਾ ਦਿੱਤਾ ਵੀ ਜਿਹੜੀਆਂ ਜੇ ਪਿੰਡਾਂ ਦੀਆਂ ਜਿਹੜੀਆਂ ਬੂਥਗੜ੍ਹ ਰੋਡ ਮੰਗਲੀ ਵਾਲੀਆਂ ਜਿਹੜੀਆਂ ਲਿੰਕਾਂ ਵੀ ਨੇ, ਉਹ ਵੀ ਕੰਮ ਸ਼ੁਰੂ ਕਰਨਗੇ। ਗੜ੍ਹੀਆਂ ਤੋਂ ਤੋਗੜਾਂ ਵਾਲੀ ਸੜਕ ਦਾ ਉਹਨਾਂ ਨੇ ਮੰਨਿਆ ਵੀ ਅਸੀਂ ਉੱਥੇ ਵੱਟਾ ਸੁਟਾ ਦਿੱਤਾ ਵੀ ਕੱਲ੍ਹ ਤੋਂ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ, ਠੀਕ ਹੈ ਨਾ। ਤੇ ਰਾਹੋਂ ਰੋਡ ਦੀ ਜਿਹੜੀ ਰੇਹੜੀ ਫੜੀ ਵਾਲਾ, ਉਹ ਕਹਿੰਦੇ ਵੀ ਨਹੀਂ ਲੱਗਣ ਦਿੰਦੇ, ਜੇ ਕੋਈ ਲਾਊਗਾ ਉਹਨੂੰ ਫਿਰ ਅਸੀਂ ਕਹਿੰਦੇ ਆ ਵੀ ਦੁਕਾਨਦਾਰ ਦੇ ਉੱਤੇ ਪਰਚਾ ਦੇਵਾਂਗੇ। ਇਹ ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ ਤਾਂ ਕਿ ਰਾਹੋਂ ਰੋਡ ਤੋਂ ਟ੍ਰੈਫਿਕ ਜਿਹੜੀ ਸਮੱਸਿਆ ਜਿਹੜੀ ਆ ਉਹ ਦੂਰ ਹੋ ਜਾਵੇ। ਇਹ ਜਿਹੜੀਆਂ ਉਹਨਾਂ ਨੇ ਮੰਗਾਂ ਮੰਨੀਆਂ ਨੇ ਸਾਡੀਆਂ, ਠੀਕ ਹੈ ਨਾ। ਸੋ ਅਸੀਂ ਜੇ ਇਹ ਮੰਗਾਂ ਦੇ ਵਿੱਚ ਇਹ ਆਨਾਕਾਨੀ ਬਾਅਦ ਚ ਕਰਦੇ ਆ ਲਾਗੂ ਕਰਨ ਦੇ ਵਿੱਚ, ਫਿਰ ਅਗਲੇ ਐਤਵਾਰ ਜਿਹੜਾ ਟੋਲ ਪਲਾਜ਼ਾ ਦੁਬਾਰਾ ਫਿਰ ਅਸੀਂ ਪ- ਅਣਮਿੱਥੇ ਸਮੇਂ ਲਈ ਫ੍ਰੀ ਕਰਾਂਗੇ।
ਜਿਹੜਾ ਹੁਣ ਧਰਨਾ ਚੱਕਿਆ ਜਾ ਰਿਹਾ ਜੀ?
ਆਹ ਹੁਣ ਜਿਹੜਾ ਵਾ ਧਰਨਾ ਜਿਹੜਾ ਅਸੀਂ ਅ, ਬ-
ਕਿੰਨੀ ਦੇਰ ਵਾਸਤੇ ਬੰਦ ਕੀਤਾ ਸੀ ਜੀ ਟੋਲ ਤੁਸੀਂ?
ਇਹ ਮੇਰੇ ਖਿਆਲ ਘੰਟਾ ਡੇਢ ਘੰਟਾ ਹੋ ਗਿਆ ਜੀ। ਹਾਂਜੀ ਹਾਂਜੀ।
ਸੋ ਸਾਡੀ ਜਿਹੜੀ ਆਵਾਜ਼ ਆ ਇੱਥੇ ਆ ਕੇ ਜਿਹੜੀ ਬੁਲੰਦ ਹੋਈ ਆ, ਉਹਨਾਂ ਨੇ ਮੰਨੀਆਂ ਵੀ ਨੇ, ਠੀਕ ਹੈ ਨਾ। ਤੋ ਪੈ- ਅ, ਬਾਲੀਆ ਪੈਲਸ ਤੋਂ ਲੈ ਕੇ ਖਵਾਜਕਾਂ ਵਾਲੀ ਕੰਮ ਜਿਹੜਾ ਉਹ ਸ਼ੁਰੂ ਕਰਨਗੇ ਹੁਣ ਉਹ।
ਅੱਜ ਤੁਹਾਡੇ ਧਰਨਾ ਲੱਗਿਆ ਗਿਆ ਸੀਗਾ।
ਦੇਖੋ, ਰਾਹੋਂ ਰੋਡ ਦੇ ਮੁੱਦੇ ਨੂੰ ਲੈ ਕੇ ਅਸੀਂ ਟੋਲ ਪਲਾਜ਼ੇ ਤੇ ਆਏ ਸੀ ਜੀ। ਸੋ ਪ੍ਰਸ਼ਾਸਨ ਦੇ ਐਸਡੀ ਮੈਡਮ ਜਿਹੜੇ ਆ ਉਹ ਇੱਥੇ ਆਏ ਆ। ਇਹਨਾਂ ਨੇ ਪੀਡਬਲਯੂਡੀ ਦੇ ਅਧਿਕਾਰੀ ਐਕਸੀਅਨ ਵਗੈਰਾ ਵੀ ਇੱਥੇ ਐਸਡੀਓ ਆਏ ਆ। ਉਹਨਾਂ ਨੇ ਹੁਣ ਕੱਲ੍ਹ ਤੋਂ ਹੀ ਰਾਹੋਂ ਰੋਡ ਦਾ ਕੰਮ ਸ਼ੁਰੂ ਕਰਨਾ ਔਰ ਜਿਹੜੀਆਂ ਲਿੰਕਾਂ ਦਾ ਕੰਮ ਸ਼ੁਰੂ ਕਰਨ ਦਾ ਉਹਨਾਂ ਭਰੋਸਾ ਦਿੱਤਾ। ਜਿਹੜੀਆਂ ਕਿ ਪਿੰਡਾਂ ਦੀਆਂ ਜਿਹੜੀਆਂ ਬੂਟਗੜ੍ਹ ਰੋਡ ਮੰਗਲੀ ਵਾਲੀਆਂ ਜਿਹੜੀਆਂ ਲਿੰਕਾਂ ਵੀ ਨੇ, ਉਹ ਵੀ ਕੰਮ ਸ਼ੁਰੂ ਕਰਨਗੇ। ਗੜੀਆਂ ਤੋਂ ਟੋਬਰਾਂ ਵਾਲੀ ਸੜਕ ਦਾ ਉਹਨਾਂ ਨੇ ਮੰਨਿਆ ਭਰੋਸਾ ਤੇ ਵੱਡਾ ਸੁਝਾਅ ਦਿੱਤਾ ਵੀ ਕੱਲ੍ਹ ਤੋਂ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ, ਠੀਕ ਹੈ ਨਾ। ਤੇ ਰਾਹੋਂ ਰੋਡ ਦੀ ਜਿਹੜੀ ਰੇਹੜੀ ਫੜੀ ਵਾਲਾ ਉਹ ਕਹਿੰਦੇ ਜੀ ਨਹੀਂ ਲੱਗਣ ਦਿੰਦੇ, ਜੇ ਕੋਈ ਲਾਊਗਾ ਉਹਨੂੰ ਫਿਰ ਅਸੀਂ ਕਹਿੰਦੇ ਵੀ ਦੁਕਾਨਦਾਰ ਦੇ ਉੱਤੇ ਪਰਚਾ ਦੇਵਾਂਗੇ। ਇਹ ਵੀ ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ ਤਾਂ ਕਿ ਰਾਹੋਂ ਰੋਡ ਤੋਂ ਟ੍ਰੈਫਿਕ ਦੀ ਜਿਹੜੀ ਸਮੱਸਿਆ ਜਿਹੜੀ ਉਹ ਦੂਰ ਹੋਵੇ। ਇਹ ਜਿਹੜੀਆਂ ਉਹਨਾਂ ਨੇ ਮੰਗਾਂ ਮੰਨੀਆਂ ਨੇ ਸਾਡੀਆਂ, ਠੀਕ ਹੈ ਨਾ। ਸੋ ਅਸੀਂ ਇਹ ਇਹ ਮੰਗਾਂ ਦੇ ਵਿੱਚ ਇਹ ਆਨਾਕਾਨੀ ਬਾਅਦ ਚ ਕਰਦੇ ਆ, ਲਾਗੂ ਕਰਨ ਦੇ ਵਿੱਚ ਫਿਰ ਅਗਲੇ ਐਤਵਾਰ ਜਿਹੜਾ ਟੋਲ ਪਲਾਜ਼ਾ ਦੁਬਾਰਾ ਫਿਰ ਅਸੀਂ ਅਣਮਿੱਥੇ ਸਮੇਂ ਲਈ ਫ੍ਰੀ ਕਰਾਂਗੇ।
ਬੇਟਾ, ਹੁਣ ਧਰਨਾ ਚੱਕਿਆ ਜਾ ਰਿਹਾ ਜੀ?
ਆਹ ਹੁਣ ਜਿਹੜਾ ਵਾ ਧਰਨਾ ਜਿਹੜਾ ਅਸੀਂ
ਤੇ ਕਿੰਨੀ ਕੁ ਦੇਰ ਵਾਸਤੇ ਬੰਦ ਕੀਤਾ ਸੀ ਜੀ ਟੂਲ ਤੁਸੀਂ?
ਇਹ ਮੇਰੇ ਖਿਆਲ ਘੰਟਾ ਡੇਢ ਘੰਟਾ ਹੋ ਗਿਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ।
ਸੋ ਸਾਡੀ ਜਿਹੜੀ ਆਵਾਜ਼ ਹੈ ਇੱਥੇ ਆ ਕੇ ਜਿਹੜੀ ਬੁਲੰਦ ਹੋਈ ਹੈ, ਉਹਨਾਂ ਨੇ ਮੰਨੀਆਂ ਵੀ ਨੇ, ਠੀਕ ਹੈ ਨਾ। ਸੋ ਪੈ- ਅਹ ਬਾਲੀਆ ਪੈਲਸ ਤੋਂ ਲੈ ਕੇ ਖਵਾਜਕਾਂ ਵਾਲੀ ਕੰਮ ਜਿਹੜਾ ਉਹ ਸ਼ੁਰੂ ਕਰਨਗੇ। ਧੰਨਵਾਦ।
ਕਹਿਣਾ ਚਾਹੁੰਦੇ ਯਾਰ, ਜਿਹੜਾ ਧਰਨਾ ਲਗਾਇਆ ਗਿਆ ਸੀਗਾ, ਟੂਲ ਪਲਾਜ਼ਾ ਫ੍ਰੀ ਕੀਤਾ ਗਿਆ ਸੀਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਰਾਹੋਂ ਰੋਡ ਦਾ ਧਰਨਾ ਅਸੀਂ ਲਗਾਇਆ ਸੀਗਾ ਵੀ ਜਿਹੜੀ ਜੰਗਲ ਵਾਲੀ ਸੜਕ ਹੈ, ਉਹਦੇ ਕਿੰਨੇ ਚਿਰ ਤੋਂ ਰੌਲਾ ਪਾ ਰਹੇ ਨੇ ਵੀ ਐਕਸ ਇੰਜੀਨੀਅਰ ਜਿਹੜੇ ਮੁੱਖ ਮੰਤਰੀ ਨੇ, ਉੱਥੋਂ ਬਣੀ ਹੋਈ ਹੈ ਸੜਕ। ਇਹ ਜਸਲੀਨ ਮੈਡਮ ਨੂੰ ਮੈਂ ਇਹ ਸਵਾਲ ਪੁੱਛਣਾ ਚਾਹਾਂਗਾ, ਤੁਸੀਂ ਇਦਾਂ ਦੇ ਵਿੱਚ ਕੀ ਚੇਂਜ ਕੀਤੇ ਨੇ ਜਿਹਦੇ ਕਰਕੇ ਉਹ ਸੜਕ ਕਿਉਂ ਨਹੀਂ ਤੁਸੀਂ ਸ਼ੁਰੂਆਤ ਕਰ ਰਹੇ? ਇੱਕ ਸੱਤ ਕਰੋੜ ਰੁਪਈਆ ਪੰਜਾਬ ਸਰਕਾਰ ਤੋਂ ਲੈਣਾ ਇਹ ਵੀ ਰੋਕਣ ਵਾਸਤੇ, ਜਿਹੜਾ ਮੌਕੇ ਦਾ ਐਮਐਲਏ ਆ ਉਹ ਕੋਈ ਨਾ ਕੋਈ ਅੜਿੱਕਾ ਡਾਹ ਕੇ ਉਹ ਜੰਗਲ ਵਾਲੀ ਸੜਕ ਬਣਦੀ ਨਹੀਂ ਦਿੰਦਾ। ਹੁਣ ਐਤਕੀ ਇਹਨਾਂ ਨੇ ਕਿਹਾ ਵੀ ਕੱਲ੍ਹ ਤੋਂ ਕੰਮ ਅਸੀਂ ਜੰਗਲ ਵਾਲੀ ਸੜਕ ਦਾ ਕੰਮ ਸ਼ੁਰੂ ਕਰਵਾਵਾਂਗੇ, ਇਹਨੂੰ ਦੋ ਤਿੰਨ ਮਹੀਨਿਆਂ ਦੇ ਅੰਦਰ ਕੰਪਲੀਟ ਕਰਾਵਾਂਗੇ। ਸੇਮ ਥਿੰਗ ਇਹਨਾਂ ਨੇ ਦੋ ਮਹੀਨੇ ਪਹਿਲਾਂ ਵੀ ਕਹੀ ਸੀ। ਇਹ ਘੱਟੋ ਘੱਟ ਡੇਢ ਸਾਲ ਹੋ ਗਏ ਜੀ ਸਾਨੂੰ ਇਹ ਟੈਂਡਰ ਪਿੱਛੇ ਲਮਕਦੇ ਆ, ਦੋ ਸਾਲ ਹੀ ਹੋ ਚੱਲੇ ਨੇ। ਸਾਡੀ ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਰਿਕੁਐਸਟ ਹੈ ਕਿ ਕਦੋਂ ਕੁ ਤੱਕ ਸਾਨੂੰ ਲੱਡੂ ਖਵਾਈ ਜਾਣਗੇ। ਇਹ ਲੁਧਿਆਣੇ ਜਿਹੜੇ ਪ੍ਰਸ਼ਾਸਨ ਵਾਲੇ ਨੇ, ਜਸਲੀਨ ਮੈਡਮ ਜੀ ਹੋ ਗਏ, ਐਸਡੀਐਮ, ਐਕਸੀਅਨ ਸਾਹਿਬ ਹੋ ਗਏ, ਐਸਡੀਓ ਜਿਹੜੇ ਦੂਜੇ ਨੇ ਸੋਨੀ ਸਾਹਿਬ, ਜਿਹੜੇ ਇਹਨਾਂ ਦੇ ਐਸਪੀ ਸਾਹਿਬ ਨੇ ਸੈਣੀ ਸਾਹਿਬ, ਤੇ ਸਾਰਿਆਂ ਦੀ ਮਿਲੀ ਭੁਗਤ ਕਰਕੇ ਇਹ ਮੌਕੇ ਦੇ ਐਮਐਲਏ ਨਾਲ ਰਲੇ ਹੋਏ ਨੇ, ਜਿਹਦੇ ਕਰਕੇ ਸਰਕਾਰ ਦੀ ਬਦਨਾਮੀ ਹੋ ਰਹੀ ਹੈ ਜੀ। ਇੱਕ ਰੋਡ ਤੇ ਛਿਆਲੀ ਕਰੋੜ ਰੁਪਈਆ ਆਇਆ ਹੋਵੇ ਤੋਂ ਦੋ ਸਾਲ ਹੋ ਗਏ ਰੋਡ ਤੇ ਲੱਗੇ ਨਾ ਸੈਂਟਰ ਗਵਰਨਮੈਂਟ ਦਾ, ਇਹ ਕਿੱਥੋਂ ਦਾ ਕਾਨੂੰਨ ਹੈ ਜੀ? ਇਹ ਕਿੱਥੋਂ ਦਾ ਇਨਸਾਫ ਹੈ? ਇਹ ਮੌਕੇ ਦਾ ਜਿਹੜਾ ਇਹਨਾਂ ਦੀ ਜਾਂਚ ਕਰਾਈ ਜਾਵੇ। ਤੇ ਭਗਵੰਤ ਮਾਨ ਸਾਹਿਬ, ਤੁਹਾਡੀ ਬਦਨਾਮੀ ਹੋ ਰਹੀ ਹੈ, ਇਹਨਾਂ ਦੀ ਬਦਨਾਮੀ ਨਹੀਂ ਹੋ ਰਹੀ, ਤੁਹਾਡੀ ਬਦਨਾਮੀ ਹੋ ਰਹੀ ਹੈ। ਤੁਸੀਂ ਇੱਕ ਵਾਰੀ ਰਾਹੋਂ ਰੋਡ ਤੇ ਆ ਕੇ ਦੇਖੋ, ਜਾ ਕੇ ਲੋਕਾਂ ਨਾਲ ਮਿਲੋ ਜਿਨ੍ਹਾਂ ਦੇ ਸਤਾਰਾਂ ਜੀ ਮਰ ਚੁੱਕੇ ਨੇ ਜੀ, ਸਤਾਰਾਂ ਜਾਨਾਂ ਜਾ ਚੁੱਕੀਆਂ ਨੇ। ਭਗਵੰਤ ਮਾਨ ਸਾਹਿਬ, ਇੱਥੇ ਆ ਕੇ ਦੇਖੋ, ਇਹ ਜਿਹੜੇ ਮੌਕੇ ਦੇ ਅਧਿਕਾਰੀ ਨੇ, ਇਹਨਾਂ ਨੂੰ ਕੋਈ ਹਰਜ ਨਹੀਂ ਜੀ ਹੈਗਾ। ਇਹ ਸਿਰਫ ਮਾੜੀ ਜਿਹੀ ਲੀਕ ਮਾਰਦੇ ਰੋਡ ਨਹੀਂ ਬਣਨ ਦਿੰਦੇ। ਉਹ ਛਿਆਲੀ ਕਰੋੜ ਰੁਪਏ ਕਿੱਥੇ ਗਿਆ, ਅਸੀਂ ਸਰਕਾਰ ਤੋਂ ਪੁੱਛਦੇ ਹਾਂ। ਉਹਨੂੰ ਰੋਡ ਜਲਦੀ ਤੋਂ ਜਲਦੀ ਕੰਪਲੀਟ ਕਰਵਾਉਣ।
ਰਾਹੋਂ ਰੋਡ ਸਾਰਿਆਂ ਨੂੰ ਪਤਾ ਹੀ ਹੈ, ਰਾਹੋਂ ਰੋਡ ਦੇ ਉੱਤੇ ਇਸ਼ੂ ਆ ਰਿਹਾ ਸੀ ਉੱਥੇ ਜਿਹੜੇ ਆਸ-ਪਾਸ ਦੇ ਪਿੰਡ ਨੇ ਕਿ ਰੋਡ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਹੈ, ਤੇ ਉਹਦੇ ਰਿਲੇਟਡ ਅੱਜ ਇਹਨਾਂ ਨੇ ਕਿ ਉੱਥੇ ਉਹਦੇ ਰੋਸ ਪ੍ਰਦਰਸ਼ਨ ਵਜੋਂ ਅੱਜ ਆ ਕੇ ਇੱਥੇ ਨੇ ਲਾਡੋਵਾਲ ਧਰਨਾ ਲਾਇਆ ਸੀ।
ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਉੱਥੇ ਰੇੜੀਆਂ ਫੜੀਆਂ ਕਾਫੀ ਲੱਗਦੀਆਂ ਨੇ, ਸੜਕਾਂ ਦੇ ਉੱਤੇ ਜਾਮ ਵੀ ਇਸ ਕਰਕੇ ਲੱਗਦਾ।
ਜਦੋਂ ਆਪਾਂ ਲੁਧਿ ਕਿਉਂਕਿ ਉਹ ਲੁਧਿਆਣਾ ਦਾ ਕਾਰਪੋਰੇਸ਼ਨ ਦੇ ਅੰਦਰ ਹੈ, ਲੁਧਿਆਣੇ ਦੀ ਮਤਲਬ ਮੇਨ ਮਾਰਕੀਟ ਮਾਰਕੀਟ ਟਾਈਪ ਹੈ, ਉੱਥੇ ਵਸੋਂ ਜਿਹੜੀ ਹੈ ਬਹੁਤ ਜ਼ਿਆਦਾ ਹੈ, ਇਸ ਕਰਕੇ ਉੱਥੇ ਰੇਹੜੀਆਂ ਵਗੈਰਾ ਲੱਗ ਜਾਂਦੀਆਂ ਨੇ ਕਈ ਵਾਰੀ ਸੜਕਾਂ ਦੇ ਉੱਤੇ। ਤਾਂ ਉਹਦੇ ਲਈ ਆਲਰੇਡੀ ਡੀ ਸੀ ਸਾਹਿਬ ਵੱਲੋਂ ਸਾਰੇ ਮਹਿਕਮਿਆਂ ਨੂੰ ਹਦਾਇਤਾਂ ਹੋ ਗਈਆਂ ਨੇ। ਜਿਹੜੀ ਸੜਕ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਜਿੰਨਾ ਸਟ੍ਰੈਚ ਆਉਂਦਾ, ਉਹਦੇ ਤੇ ਵੀ ਉਹਨਾਂ ਦਾ ਤਹਿ ਬਾਜ਼ਾਰੀ ਜਿਹੜਾ ਯੂਨਿਟ ਆ ਉਹ ਕੱਲ੍ਹ ਦਾ ਲੱਗਿਆ ਹੋਇਆ। ਅੱਜ ਤੋਂ ਸਾਰੇ ਜਣੇ ਉੱਥੋਂ ਹੀ ਲੰਘ ਕੇ ਆਏ ਹੋ, ਆਪਾਂ ਨੂੰ ਪਤਾ ਹੀ ਹੈ ਕਿ ਉੱਥੇ ਅੱਜ ਕਾਫੀ ਜ਼ਿਆਦਾ ਹੋ।
ਮੈਮ, ਅੱਜ ਕਿਹੜੀਆਂ ਕੰਡੀਸ਼ਨਸ ਤੇ ਹਟਾਇਆ ਗਿਆ ਵਾ ਧਰਨਾ?
ਇਹਨਾਂ ਦੀ ਇਹੀ ਮੰਗ ਸੀਗੀ ਕਿ ਐਕਚੁਅਲੀ ਕੀ ਹੈ ਕਿ ਉੱਥੇ ਰੋਡ ਦੀ ਫੋਰ ਲੇਨਿੰਗ ਦਾ ਹੈਗਾ ਪ੍ਰਸਤਾਵ ਹੈ ਜਿਹੜਾ, ਤੇ ਫੋਰ ਲੇਨਿੰਗ ਦੇ ਲਈ ਬਿਜਲੀ ਦੇ ਖੰਭੇ ਸਾਈਡ ਤੇ ਕਰਨੇ ਪੈਣਗੇ। ਜੇ ਬਿਜਲੀ ਦੇ ਖੰਭੇ ਸਾਈਡ ਕਰਦੇ ਆ ਤਾਂ ਉਹ ਇੱਕ ਬਹੁਤ ਲੰਬਾ ਪ੍ਰੋਸੀਜਰ ਹੋ ਜਾਂਦਾ, ਉਹਨਾਂ ਦੀ ਅਪਰੂਵਲ ਵੀ ਔਖੀ ਮਿਲਦੀ ਹੈ ਤੇ ਉਹਨਾਂ ਨੂੰ ਮਤਲਬ ਬਿਜਲੀ ਆਪਾਂ ਨੂੰ ਕੱਟ ਕਰਨੀ ਪੈਂਦੀ ਹੈ, ਕੱਟ ਲਾਉਣੇ ਪੈਂਦੇ ਨੇ, ਤਾਂ ਉਹਦੇ ਨਾਲ ਹੁਣ ਉਹ ਥੋੜ੍ਹਾ ਜਿਹਾ ਡਿਲੇ ਵਾਲਾ ਪ੍ਰੋਸੀਜਰ ਹੈ। ਤੇ ਇਹਨਾਂ ਦੀ ਮੰਗ ਸੀਗੀ ਕਿ ਜਦ ਤੱਕ ਉਹ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਜਿਹੜੀ ਸੜਕ ਹੈਗੀ ਹੈ, ਜਿੰਨਾ ਬੈੱਡ ਹੈਗਾ, ਉਹਨੂੰ ਹੀ ਤੁਸੀਂ ਮੋਟਰੇਬਲ ਕਰ ਦਿਓ।
ਮੈਡਮ,
ਤਾਂ ਉਹ ਇੱਥੇ ਅਸੀਂ ਇਹਨਾਂ ਨੂੰ ਇਹ ਆਸ਼ਵਾਸਨ ਦਵਾਇਆ ਕਿ ਕੱਲ੍ਹ ਤੋਂ ਹੀ ਅਸੀਂ ਉਹ ਕ- ਉਹਨਾਂ ਨੂੰ ਮੋਟਰੇਬਲ ਕਰਨ ਦਾ, ਯਾਨੀ ਜਿੰਨਾ ਕੁ ਉਹਨੂੰ ਵਧੀਆ ਤੋਂ ਵਧੀਆ ਇਹਨਾਂ ਦੀਆਂ ਗੱਡੀਆਂ ਸੌਖੇ ਤਰੀਕੇ ਨਾਲ ਉਹਦੇ ਤੋਂ ਲੰਘ ਜਾਣ, ਜਿਹੜਾ ਆਲਰੇਡੀ ਬਣਿਆ ਹੋਇਆ, ਉਹਨੂੰ ਅਸੀਂ ਪੈਚ ਵਰਕ ਸਟਾਰਟ ਕਰਾ ਰਹੇ ਹਾਂ ਕੱਲ੍ਹ ਤੋਂ।
ਲੇਕਿਨ ਮੈਮ, ਨੈਸ਼ਨਲ ਹਾਈਵੇ ਦੀ ਗੱਲ ਕੀਤੀ ਜਾਵੇ ਤਾਂ ਨੈਸ਼ਨਲ ਹਾਈਵੇ ਦੀ ਕਈ ਐਸੀ ਸੜਕਾਂ ਨੇ, ਚਾਹੇ ਰਾਹੋਂ ਰੋਡ ਲਾ ਲਈਏ, ਟਰਾਂਸਪੋਰਟ ਨਗਰ ਲਾ ਲਈਏ, ਕਿ ਨੈਸ਼ਨਲ ਹਾਈਵੇ ਕੋਈ ਪੈਸਾ ਨਹੀਂ ਹੈ ਕਿ ਪੰਜਾਬ ਨੂੰ ਹੱਸਦਾ ਵਸਦਾ ਨਹੀਂ ਕਰ ਸਕਦੇ, ਕਿ ਰੋਡਾਂ ਨਹੀਂ ਬਣਾ ਸਕਦੇ?
ਇਹ ਨੈਸ਼ਨਲ ਹਾਈਵੇ ਦੀਆਂ ਸੜਕਾਂ ਨਹੀਂ ਹੈਗੀਆਂ, ਇਹ ਨੈਸ਼ਨਲ ਹਾਈਵੇ ਦੀਆਂ ਸੜਕਾਂ ਨਹੀਂ ਹੈਗੀਆਂ। ਰਾਹੋਂ ਰੋਡ, ਹਾਂ, ਰਾਹੋਂ ਰੋਡ ਹੈ ਜਿਹੜੀ, ਇਹ ਪੀ ਡਬਲਿਊ ਡੀ ਦੀ ਸੜਕ ਹੈ।
ਪੀਡੀ ਦੀ ਆਉਣਗੀ ਇਹ। ਹਾਂਜੀ,
ਇਹ ਪੀ ਡਬਲਿਊ ਡੀ ਦੀ ਸੜਕ ਦਾ ਸਾਰਾ ਕੁਝ ਅਪਰੂਵ ਹੋਇਆ ਹੋਇਆ, ਪੈਸਾ ਵੀ ਸੈਂਕਸ਼ਨ ਹੋਇਆ ਹੋਇਆ, ਸਿਰਫ ਇਹਦੇ 'ਚ ਕੋਈ scope of project scope of project change ਹੋਣ ਦੇ ਨਾਲ ਉਹ ਵਾਲੇ ਦੀ ਇਹਦੇ 'ਚ ਤੁਹਾਨੂੰ ਪੀ ਡਬਲਿਊ ਡੀ ਡਿਪਾਰਟਮੈਂਟ ਜਿਹੜਾ ਜ਼ਿਆਦਾ ਦੱਸ ਸਕਦਾ, ਤੁਸੀਂ ਉਹਨਾਂ ਨਾਲ ਇੱਕ ਵਾਰੀ ਟਾਈ ਅਪ ਕਰ ਲਓ।
ਚੇਂਜ ਕਿਉਂ ਹੋ ਗਿਆ?
ਨਹੀਂ, ਆਸ਼ਵਾਸਨ ਤਾਂ ਜੋ ਐਸ ਡੀ ਐਮ ਸਾਹਿਬ ਕਹਿ ਕੇ ਗਏ ਨੇ, ਉਹ ਬਿਲਕੁਲ ਕੱਲ੍ਹ ਤੋਂ ਕੰਮ ਸ਼ੁਰੂ ਕਰ ਦੇਣਗੇ। ਅਤੇ ਬਟ ਮੈਂ ਤੁਹਾਡੇ ਥਰੂ ਇਹ ਵੀ ਕਹਿਣਾ ਵੀ ਆਪਾਂ ਛੋਟੀ ਛੋਟੀ ਗੱਲ ਨੂੰ ਲੈ ਕੇ ਜਿਹੜੀ ਬੈਠ ਕੇ ਹੱਲ ਹੋ ਸਕਦੀ, ਜਿਹੜੀ ਉੱਥੋਂ ਸ਼ੁਰੂ 'ਚ ਹੋ ਸਕਦੀ ਸੀ, ਉੱਥੇ ਹੀ ਰੁਕ ਜਾਣਾ ਚਾਹੀਦਾ ਸੀ, ਇੱਥੇ ਆਉਣ ਦੀ ਜ਼ਰੂਰਤ ਨਹੀਂ ਸੀ। ਇਹਦੇ ਨਾਲ ਨੁਕਸਾਨ ਵੀ ਹੁੰਦਾ, ਹਾਈਵੇ ਅਥਾਰਟੀ ਦਾ ਵੀ ਨੁਕਸਾਨ ਹੈ, ਵੈਸੇ ਵੀ ਪਬਲਿਕ ਵੀ ਹੈਰਾਨ ਹੁੰਦੀ ਹੈ।
ਸਰ ਜਿਹੜਾ ਹੁਣ
ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਬਿਲਕੁਲ। ਇਹਨਾਂ ਨੇ ਸਮਾਂ ਕਿੰਨਾ ਮੰਗਿਆ ਸਰ? ਕੁਝ ਸਮੇਂ ਦੀ ਗੱਲ ਹੋਈ ਇਹਨਾਂ ਦੀ?
ਸਮਾਂ ਉਹ ਕਹਿੰਦੇ ਅਸੀਂ ਕੱਲ੍ਹ ਤੋਂ ਹੀ ਸਟਾਰਟ ਕਰ ਦਿਆਂਗੇ ਕੰਮ ਕੰਮ ਬਾਕੀ ਉਹਨਾਂ ਨੇ ਕਹਿਤਾ, ਜੇ ਐਸ ਡੀ ਐਮ ਸਾਹਿਬ ਨੇ ਕਿਹਾ ਵੀ ਜੇ ਕੋਈ ਕਿਸੇ ਨੂੰ ਦਿੱਕਤ ਆ ਤਾਂ ਸਾਡੇ ਨਾਲ ਆ ਕੇ ਰਾਬਤਾ ਕਾਇਮ ਕਰ ਲੇ, ਕਿਹੜੀਆਂ ਕਿਹੜੀਆਂ ਰੋਡਾਂ ਕਦੋਂ ਕਦੋਂ ਕਿਵੇਂ ਬਣਾਉਣੀਆਂ, ਸਾਰਾ ਸ਼ਡਿਊਲ ਉਹਨਾਂ ਦੇ ਕੋਲ।
ਤੁਹਾਡਾ ਬਹੁਤ ਵਧੀਆ ਕੰਮ ਰਿਹਾ ਜੀ ਹਰਪਾਲ।
ਭਾਰਤੀ ਕਿਸਾਨ ਜੇਕਰ ਕੰਮ ਦੁਬਾਰਾ ਨਹੀਂ ਹੋਇਆ।
ਕੋਲ ਦਾ ਘੇਰਨਾ ਤਾਂ ਉਹਨਾਂ ਦਾ, ਬਾਕੀ ਉਹਦੇ 'ਚ ਅਸੀਂ ਐਕਸ਼ਨ ਕੀ ਲੈਣਾ ਅੱਗੇ ਵਾਸਤੇ ਉਹ ਅਸੀਂ ਦੇਖਣਾ। ਅਤੇ ਦੂਜੀ ਗੱਲ ਇਹ ਹੈਗੀ ਆ ਵੀ ਜਿਹੜਾ ਕੰਮ ਕਰਨਾ, ਕੰਮ ਲਈ ਆਸ਼ਵਾਸਨ ਦੇਤਾ ਅਤੇ ਇਹ ਕੰਮ ਕੰਮ ਉਹਨਾਂ ਦਾ ਹੋ ਜਾਏ, ਇਹ ਚੀਜ਼ ਦੀ ਨੌਬਤ ਨਾ ਆਵੇ, ਅਸੀਂ ਤਾਂ ਇਹੀ ਕੋਸ਼ਿਸ਼ ਕਰਾਂਗੇ।
ਇੱਥੋਂ ਜਾ ਰਹੇ।
ਬਿਲਕੁਲ ਜੀ, ਜਾ ਰਹੇ ਨੇ, ਕਲੀਅਰ ਕਰਤਾ।